ਮਜੀਠੀਆ। ਤੇ ਹਰਸਿਮਰਤ ਦਾ ਬਿਆਨ ਇਹ ਸੀ ਕਿ ਜੇਕਰ ਇੱਕ ਮੇਰਾ ਭਰਾ ਚਿੱਟਾ ਵੇਚਦਾ ਜਾਂ ਚਿੱਟਾ ਵੇਚਿਆ ਸੀ ਤਾਂ ਸਰਕਾਰ ਉਹ 'ਤੇ ਐਨ ਡੀ ਪੀ ਐਸ ਦਾ ਕੇਸ ਕਿਉਂ ਨਹੀਂ ਦਰਜ ਕਰਦੀ? ਇਹ ਵੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਆ ਵੀ ਗੈਂਗਸਟਰ ਆ, ਇੱਕ ਗੈਂਗਸਟਰ ਰਹਿਣਾ ਸੀ, ਇਹਨੇ ਲੋਕਾਂ ਦੇ ਜਿਹੜਾ ਧੀਆਂ ਪੁੱਤਾਂ ਤੋਂ ਫਿਰੌਤੀਆਂ ਮੰਗਣੀਆਂ ਸੀ ਇਹਨੇ, ਫਿਰ ਜਾ ਕੇ ਲੋਕ ਖੁਸ਼ ਸੀ। ਕਹਿਣ ਦਾ ਭਾਵ ਕਿ ਲੋਕ ਕਿਸੇ ਪਾਸੇ ਨਹੀਂ ਮਾਣ। ਅੱਜ ਆਪਾਂ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਕਰਨੀ ਆ। ਕਈ ਐ ਖਬਰਾਂ ਜੁੜੀਆਂ ਨੇ ਪੰਜਾਬ ਦੇ ਵਿੱਚ। ਇਹ ਤਾਂ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਕਿ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਇੱਕ ਨਿਰਦੇਸ਼ ਦਿੱਤੇ ਗਏ ਸੀ ਬਹੱਤਰ ਘੰਟਿਆਂ ਦੇ, ਜਿਹੜਾ ਲਗਭਗ ਪੂਰੇ ਹੋਣ ਤੋਂ ਬਾਅਦ ਵੀ ਜਿਹੜਾ ਧੜਾ ਧੜ ਜਿਹੜੇ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਆ, ਉਹ ਐਨਕਾਊਂਟਰ ਅਸਲੀ ਆ, ਫੇਕ ਆ, ਇਹ ਕੀ ਹੈ, ਇਹ ਤੁਸੀਂ ਆਪ ਦੱਸ ਸਕਦੇ ਹੋ, ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਹੋ ਰਹੇ ਆ, ਮੈਂ ਤੁਹਾਨੂੰ ਇਹ ਪਹਿਲਾਂ ਵੀ ਦੱਸਿਆ ਕਈ ਵਾਰੀ ਕਿ ਪਤਾ ਨਹੀਂ ਕਦੋਂ ਕਿਸ ਦੇ ਗੋਲੀ ਵੱਜ ਜਾਵੇ। ਇੰਨੇ ਖਤਰਨਾਕ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਆ। ਇੱਕ ਜਿਹੜੀ ਕਿ ਮਾਨਸਾ ਜ਼ਿਲ੍ਹੇ ਦੇ ਖਿੱਲਣ ਦੇ ਵਿੱਚੋਂ ਇੱਕ ਔਰਤ ਸਾਬਕਾ ਸਰਪੰਚ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਲੁਧਿਆਣੇ ਦੇ ਵਿੱਚ ਗੈਂਗਸਟਰਾਂ ਦਾ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਐਨਕਾਊਂਟਰ ਕਰ ਦਿੱਤਾ। ਜਾਣੀ ਕਿ ਜੇਕਰ ਆਪਾਂ ਇਹੋ ਜਿਹੀ ਵਾਰਦਾਤਾਂ ਦੇਖਦੇ ਆ ਤਾਂ ਪੰਜਾਬ ਦੇ ਹਰ ਘੰਟੇ ਬਾਅਦ ਜਿਹੜੀ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਪੁਲਿਸ ਨੇ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂ ਗੈਂਗਸਟਰ ਫਲਾਨੇ ਦੇ ਗੋਲੀ ਮਾਰ ਗਏ ਜਾਂ ਫਲਾਨਾ ਧਮਕੇ ਦੇ ਗੋਲੀ ਮਾਰ ਗਿਆ। ਜਿਹੜਾ ਆਹੀ ਹਾਲਾਤ ਪੰਜਾਬ ਦੇ ਅੱਜ ਬਣੇ ਹੋਏ ਆ। ਤੇ ਨਾਲ ਹੀ ਦੇ ਖਬਰ ਜੁੜੀ ਹੈ ਇੱਕ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਤੇ ਤੇ ਗੋਲੀਆਂ ਦੇ ਨਾਲ ਹਮਲਾ ਹੋਇਆ ਤੇ ਕਰਮ ਚੰਗੇ ਸੀ ਉਹਦੇ ਬਚ ਗਿਆ ਤੇ ਗੱਡੀ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ। ਤੇ ਜਿਹੜਾ ਕਿ ਇਹ ਤੋਂ ਪਹਿਲਾਂ ਵੀ ਜਿਹੜੀਆਂ ਕਈ ਵਾਰਦਾਤਾਂ ਨੇ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਨਾਲ ਘਟਨਾਵਾਂ ਵਾਪਰੀਆਂ ਨੇ, ਕਈ ਨੌਜਵਾਨਾਂ ਨੂੰ ਜਿਹੜਾ ਮਾਰ ਮੁਕਾਇਆ ਗਾ। ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ ਉਹ ਉਤੇ ਮੜ ਰਹੇ ਆ। ਕਾਂਗਰਸ ਕਹਿੰਦੀ ਫਲਾਨੇ ਨੇ ਖਰਾਬ ਕਰ ਦਿੱਤੇ, ਅਕਾਲੀ ਕਹਿੰਦੇ ਫਲਾਨੇ ਨੇ ਖਰਾਬ ਕਰ ਦਿੱਤੇ, ਆਮ ਆਦਮੀ ਪਾਰਟੀ ਕਹਿੰਦੀ ਫਲਾਨੇ ਨੇ ਖਰਾਬ ਕਰ ਦਿੱਤੇ। ਹੁਣ ਇਹਦੇ ਵਿੱਚ ਇੱਕ ਪੱਤਾ ਹੋਰ ਖੇਡਿਆ ਜਾ ਰਿਹਾ। ਉਹ ਕੌਣ ਖੇਡ ਰਿਹਾ ਹੈਗਾ? ਉਹ ਬੀਜੇਪੀ ਦੀ ਸਰਕਾਰ ਐਂਟਰੀ ਕਰ ਸਕਦੀ ਹੈ ਪੰਜਾਬ ਦੇ ਵਿੱਚ। ਇੱਕ ਚੌਵੀ ਫਰਵਰੀ ਨੂੰ ਦੱਸਿਆ ਜਾ ਰਿਹਾ ਕਿ ਮੋਗੇ ਦੇ ਵਿੱਚ ਰੈਲੀ ਹੋਣੀ ਆ, ਉਹਦੇ ਵਿੱਚ ਵੱਡੇ ਫੇਰ ਬਦਲ ਹੋ ਸਕਦੇ ਆ, ਜਿੱਥੇ ਦੱਸਿਆ ਜਾ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਲਿਆ ਜਾ ਸਕਦਾ ਤੇ ਨਾਲ ਹੀ ਕਿਸਾਨੀ ਦਾ ਫੈਸਲਾ ਲਿਆ ਜਾ ਸਕਦਾ, ਤਾਂ ਫਿਰ ਉਹ ਜਿਹੜੀ ਵੋਟ ਆ ਉਹ ਕਿੱਧਰ ਭੁਗਤੂਗੀ, ਇੱਕ ਵੱਡੇ ਸਵਾਲ ਨੇ। ਦੋ ਹਜ਼ਾਰ ਸਤਾਈ ਨੂੰ ਉਹ ਕਹਿੰਦਾ ਮੈਂ ਆ ਜਾ, ਉਹ ਕਹਿੰਦਾ ਮੈਂ ਆ ਜਾ, ਪਰ ਪਤਾ ਨਹੀਂ ਕਿ ਕਿਹੜੀ ਪਾਰਟੀ ਕਿਹਦੇ ਬਾਜੀ ਮਾਰ ਜਾਵੇ, ਕਿ ਲੋਕ ਕਦੋਂ ਕਿਹੜੇ ਪਾਸੇ ਹੋ ਜਾਵਣ। ਨਾਲ ਹੀ ਆਪਾਂ ਇਹਦੇ ਗੱਲਬਾਤ ਜੇ ਕਰੀਏ ਜੇ ਪੰਜਾਬ ਦੀ, ਅੱਜ ਹਰ ਇੱਕ ਪਾਰਟੀ ਇੱਕ ਦੂਜੇ ਨੂੰ ਦੋਸ਼ ਦੇ ਰਹੀ ਆ ਕਿ ਅਸੀਂ ਫਲਾਨਾ ਕਰ ਦਾਂਗੇ, ਅਸੀਂ ਧਮਕਾ ਕਰ ਦਾਂਗੇ। ਸੁਖਬੀਰ ਬਾਦਲ ਕਹਿੰਦਾ ਮੈਨੂੰ ਦਸ ਸਾਲ ਦੇ ਦਿਓ, ਦਸ ਸਾਲ ਦੇ ਵਿੱਚ ਤੁਸੀਂ ਪੰਜਾਬ ਦੇਖ ਲਓ, ਕਹਿੰਦਾ ਮੈਂ ਪੰਜਾਬ ਬਦਲ ਕੇ ਰੱਖ ਦੂੰਗਾ। ਭਰਾਵਾ ਤੇਰੇ ਮੂਹਰੇ ਬੰਨੇ ਹੱਥ, ਤੂੰ ਪੰਜਾਬ ਪਹਿਲਾਂ ਵੀ ਕੈਲੀਫੋਰਨੀਆ ਬਣਾ ਦਿੱਤਾ ਸੀ, ਤੇ ਜੇਕਰ ਤੇਰੇ ਹੱਥ ਦਸ ਸਾਲ ਆ ਗਏ ਤਾਂ ਤੂੰ ਬਰਬਾਦ ਤਾਂ ਬਸਾ ਕਰ ਦੇ। ਇਹਦਾ ਤੇਰਾ ਇਹ ਮਤਲਬ ਆ ਕਿ ਮੈਂ ਜਿਹੜਾ ਕਿ ਪੰਜਾਬ ਨੂੰ ਤੁਸੀਂ ਕਿ ਇਸ ਤਰ੍ਹਾਂ ਬਣਾ ਦੂੰਗਾ ਮੈਂ, ਤੁਸੀਂ ਆਖੋਗੇ ਵੀ ਇੱਕ ਨਵਾਂ ਪੰਜਾਬ ਆ ਗਿਆ। ਸੁਖਬੀਰ ਬਾਦਲ ਤਾਂ ਉਦੋਂ ਵੀ ਕਹਿੰਦਾ ਹੁੰਦਾ ਸੀ ਜਦੋਂ ਇਹਨਾਂ ਦੀ ਪੰਜ ਵਾਰੀ ਮੁੱਖ ਮੰਤਰੀ ਰਿਹਾ, ਡਿਪਟੀ ਸੀਐਮ ਰਿਹਾ, ਤੇ ਉਦੋਂ ਧਰਤੀ ਤੋਂ ਕੱਖ ਨਹੀਂ ਹੋਇਆ। ਤੇ ਅੱਜ ਜਿਹੜਾ ਪੰਜਾਬ ਦੇ ਵਿੱਚ ਬੁਰਾ ਹਾਲ ਹੋ ਰਿਹਾ, ਚਾਹੇ ਗੈਂਗਸਟਰ ਨੂੰ ਲੈ ਕੇ ਕਹਿ ਲਓ, ਚਾਹੇ ਨਸ਼ੇ ਨੂੰ ਲੈ ਕੇ ਕਹਿ ਲਓ, ਤੇ ਕੀਤਾ ਕਿਹਨੇ ਇਹ ਸਭ ਦਾ ਜਿਹੜਾ ਦੋਸ਼ ਆ ਕੌਣ ਮੜਦਾ ਗਾ? ਮਜੀਠੀਆ। ਤੇ ਹਰਸਿਮਰਤ ਦਾ ਬਿਆਨ ਇਹ ਸੀ ਕਿ ਜੇਕਰ ਇੱਕ ਮੇਰਾ ਭਰਾ ਚਿੱਟਾ ਵੇਚਦਾ ਜਾਂ ਚਿੱਟਾ ਵੇਚਿਆ ਸੀ ਤਾਂ ਸਰਕਾਰ ਉਹ 'ਤੇ ਐਨ ਡੀ ਪੀ ਐਸ ਦਾ ਕੇਸ ਕਿਉਂ ਨਹੀਂ ਦਰਜ ਕਰਦੀ? ਇਹ ਵੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਆ। ਭਗਵੰਤ ਮਾਨ ਦੀ ਸਰਕਾਰ ਨੂੰ ਇੱਕ ਚੈਲੰਜ ਕੀਤਾ, ਜੇਕਰ ਤੁਹਾਡੇ ਕੋਲ ਸਬੂਤ ਆ ਤੇ ਉਹਨੇ ਭਾਈ ਚਿੱਟਾ ਵੇਚਿਆ, ਤੁਸੀਂ ਕਹਿੰਦੇ ਹੋ ਚਿੱਟਾ ਵੇਚਿਆ, ਸਾਰਾ ਪੰਜਾਬ ਹੀ ਕਹੀ ਜਾ ਰਿਹਾ ਕਿ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ ਮਜੀਠੀਆ, ਤੇ ਫਿਰ ਭਾਈ ਤੁਸੀਂ ਉਹਦੇ ਉੱਤੇ ਪਰਚਾ ਦਰਜ ਕਿਉਂ ਨਹੀਂ ਕਰਦੇ? ਕੀ ਨਿੱਕੇ ਮੋਟੇ ਕੇਸਾਂ ਦੇ ਵਿੱਚ ਕਿਤੇ ਗ੍ਰਾਮ ਪਾਤਾ, ਕਿਤੇ ਦੋ ਗ੍ਰਾਮ ਪਾਤਾ, ਕਿਤੇ ਚਾਰ ਗ੍ਰਾਮ ਪਾਤਾ, ਮੁੰਡਿਆਂ ਨੂੰ ਚੱਕ ਚੱਕ ਕੇ ਤੁਸੀਂ ਜੇਲ੍ਹਾਂ ਦੇ ਵਿੱਚ ਛੁੱਟੇ ਸੁੱਟ ਰਹੇ ਹੋ। ਠੀਕ ਆ ਕਿ ਭਾਈ ਤੁਸੀਂ ਉਹਨਾਂ ਦਾ ਇਲਾਜ ਕਰਾਓ ਜਾਂ ਉਹਨਾਂ ਦੀ ਤਸੱਲੀ ਬਖਸ਼ ਜਿਹੜਾ ਕਿ ਉਹਨਾਂ ਦਾ ਇਲਾਜ ਕਰਾਇਆ ਜਾਵੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਕਿਤੇ ਹੋਰ ਆ। ਅਸੀਂ ਵੇਖਦੇ ਆ ਕਈ ਨੌਜਵਾਨ ਦੇ ਮਾਪੇ ਜਦੋਂ ਨਸ਼ਾ ਕਰਦੇ ਬੱਚੇ ਅੱਕ ਕੇ ਉਹਨਾਂ ਨੂੰ ਜਿਹੜਾ ਕਿ ਇੱਕ ਆ ਨਵਾਂ ਟ੍ਰੈਂਡ ਚੱਲਿਆਗਾ ਕਿ ਅਸੀਂ ਸੈਂਟਰ ਦੇ ਵਿੱਚ ਪਾ ਦਿੰਦੇ ਆ, ਫਲਾਨੇ ਸੈਂਟਰ ਦੇ ਵਿੱਚ ਛੱਡ ਦਿੰਦੇ ਆ ਪਸ਼ੂਆਂ ਵਾਂਗੂ, ਜਿਸ ਦਾ ਆਪਾਂ ਕਹਿੰਦੇ ਆ ਕਿ ਗਊਸ਼ਾਲਾ ਬਣਾਤੀ, ਉਹਦੇ ਵਿੱਚ ਪਸ਼ੂ ਛੱਡ ਦਿੱਤੇ, ਅਸੀਂ ਮੁਕਤ ਹੋ ਜਾਂਦੇ ਆ ਕਿ ਅਸੀਂ ਸਾਨੂੰ ਜਿਹੜਾ ਦੁਖੀ ਕਰਦਾ ਸੀ ਅਸੀਂ ਸੌਖੇ ਹੋ ਜਾਂਦੇ ਆ। ਪਰ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਮੁੰਡਿਆਂ ਦੀ ਤੁਸੀਂ ਹਾਲਤ ਵੇਖੋ ਉੱਥੇ ਜਾ ਕੇ, ਐਡੀ ਤਰਸਯੋਗ ਹਾਲਤ ਹੋ ਜਾਂਦੀ ਆ, ਜਿਹੜਾ ਸੈਂਟਰ ਦੇ ਵਿੱਚ ਵਗ ਜਾਂਦਾ ਮੁੜ ਕੇ ਉਹ ਸੈਂਟਰ ਦੇ ਵਿੱਚ ਨਹੀਂ ਜਾਊਗਾ, ਉਹ ਸੁਸਾਈਡ ਕਰ ਸਕਦਾ ਗਾ। ਉੱਥੇ ਜਾ ਕੇ ਉਹਨਾਂ ਨੂੰ ਅੰਨ੍ਹੇਵਾਹ ਕੁੱਟਿਆ ਜਾਂਦਾ ਗਾ, ਦਸ ਦਸ ਘੰਟੇ ਜਿਹੜਾ ਉਹਨਾਂ ਨੂੰ ਠੰਡੇ ਥਾਂ 'ਚ ਬਿਠਾਇਆ ਜਾਂਦਾ ਗਾ। ਮਾੜੀ ਮੋਟੀ ਗਲਤੀ ਹੋ ਜਾਵੇ, ਇੱਥੋਂ ਤੱਕ ਕਿ ਜੇਕਰ ਨਹਾਉਣ ਨੂੰ ਲੈ ਕੇ ਠੰਡੇ ਪਾਣੀ ਨਾਲ ਨਵਾਇਆ ਜਾਂਦਾ। ਇੱਥੋਂ ਤੱਕ ਕਿ ਗੱਲਾਂ ਸੁਣਨ ਨੂੰ ਮਿਲੀਆਂ, ਜੇਕਰ ਕਿਸੇ ਤੋਂ ਮਾੜੀ ਮੋਟੀ ਲੜਾਈ ਉੱਤੇ ਗਲਤੀ ਹੋ ਜਾਵੇ ਤਾਂ ਕਹਿੰਦੇ ਆ ਚੱਕ ਚਮਚਾ, ਤੂੰ ਚਮਚੇ ਨਾਲ ਨਹਾ, ਸਾਰੀ ਬਾਲਟੀ ਚਮਚੇ ਦੇ ਨਾਲ ਪਾਉਣੀ ਆਪਣੇ ਇਸ ਪਿੰਡੇ ਦੇ ਉੱਪਰ। ਅੱਜ ਸਾਡੇ ਨੌਜਵਾਨਾਂ ਤੇ ਇੱਕ ਪੁਲਿਸ ਦਾ ਕਹਿਰ ਹੋ ਰਿਹਾ, ਇੱਕ ਜਿਹੜੇ ਸੈਂਟਰ ਨੇ ਨਸ਼ਾ ਛਡਾਊ ਸੈਂਟਰ ਜਿਹੜਾ ਕਿਹਾ ਜਾ ਰਿਹਾ, ਇਹਨਾਂ ਦੇ ਵਿੱਚ ਕਹਿਰ ਹੋ ਰਿਹਾ, ਜਿਹੜੇ ਗੈਰ ਕਾਨੂੰਨੀ ਚੱਲ ਰਹੇ ਆ, ਕਿਸੇ ਕੋਲੇ ਪਰਮਿਸ਼ਨ ਨਹੀਂ, ਨਾ ਜਾ ਕੇ ਕਿਸੇ ਨੇ ਵੇਖਣਾ ਕਿ ਉੱਥੇ ਹੋ ਕੀ ਰਿਹਾ ਬੱਚਿਆਂ ਦੇ ਨਾਲ, ਨੌਜਵਾਨਾਂ ਦੇ ਨਾਲ। ਠੀਕ ਆ ਕਿ ਭਾਈ ਉਹ ਮੈਂ ਮੰਨਦਾ ਗਾ ਕਿ ਦੁਖੀ ਨੇ, ਤੁਸੀਂ ਵੀ ਦੁਖੀ ਹੋ ਤੇ ਉਹ ਵੀ ਦੁਖੀ ਨੇ ਵਿਚਾਰੇ, ਪਰ ਉਹਨਾਂ ਨੂੰ ਉੱਥੇ ਡਾਂਗਾਂ ਦੇ ਨਾਲ ਕੁੱਟਿਆ ਜਾਂਦਾ ਤੇ ਉਹਨਾਂ ਦਾ ਉਹ ਬੁਰਾ ਹਾਲ ਕੀਤਾ ਜਾਂਦਾ ਤੇ ਜਿਹੜਾ ਕਹਿਣ ਤੋਂ ਸੁਣਨ ਤੋਂ ਪਰੇ ਆ। ਕਹਿਣ ਦਾ ਭਾਵ ਕਿ ਮੇਰਾ ਇਹ ਆ ਕਿ ਅਸੀਂ ਆਪਣੇ ਪੁੱਤਾਂ ਨੂੰ ਪਾਲ ਕੇ, ਠੀਕ ਆ ਕਿ ਭਾਈ ਬੁਰੇ ਕੰਮ ਤੇ ਲੱਗ ਗਏ, ਉਹਨੂੰ ਬੜੇ ਸਮਝ ਦੇ ਨਾਲ, ਤਰੀਕੇ ਦੇ ਨਾਲ ਮੋੜ ਲਵੋ। ਸਰਕਾਰ ਇਹ ਮੋੜਨ ਦੇ ਬਹਾਨੇ ਤੇ ਜਿਹੜਾ ਕਿ ਫੜ ਫੜ ਜਾਂ ਤਾਂ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਆ ਜਾਂ ਫਿਰ ਝੂਠੇ ਐਨਕਾਊਂਟਰ ਕਰ ਰਹੀ ਆ। ਤੇ ਅਗਲੀ ਖਬਰ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਨਾਲ, ਐਮਪੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ ਜੇਲ੍ਹ 'ਚ ਬੈਠੇ ਹੋਏ ਐਮਪੀ ਬਣਾਇਆ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਕਿ ਹਾਜੇ ਤੱਕ ਜਿਹੜਾ ਉਹਨਾਂ ਦੀ ਜਿਹੜੀ ਜ਼ੀਰੋ ਹਾਜ਼ਰੀ ਲੱਗੀ ਹੈ ਕਿ ਗੈਰ ਹਾਜ਼ਰੀਆਂ ਨੇ, ਬੇਸ਼ੱਕ ਉਹਨਾਂ ਹਾਜ਼ਰੀਆਂ ਨੂੰ ਹਾਈ ਕੋਰਟ ਵੱਲੋਂ ਜਿਹੜਾ ਉਸੇ ਮਨਜ਼ੂਰੀ ਦੇ ਦਿੱਤੀ ਸੀ ਕਿ ਇਹਨਾਂ ਦੀ ਜਿਹੜੀਆਂ ਹਾਜ਼ਰੀਆਂ ਲਗਾਈਆਂ ਜਾਣ। ਪਰ ਵੱਡਾ ਸਵਾਲ ਇਹ ਆ, ਲੋਕਾਂ ਦੀ ਆਵਾਜ਼ ਬਣਨ ਵਾਲਾ ਬੰਦਾ, ਲੋਕਾਂ ਦੇ ਨਸ਼ੇ ਛਡਾਉਣ ਵਾਲਾ ਬੰਦਾ, ਸਿੱਧੇ ਰਾਹ ਪਾਉਣ ਵਾਲਾ ਬੰਦੇ ਤਾਂ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ, ਜਿਹੜੇ ਬਦਮਾਸ਼ ਬੰਦੇ ਆ ਉਹ ਬਾਹਰ ਬੈਠੇ ਆ। ਅੱਧੀ ਭਾਜਪਾ ਦੇ ਵਿੱਚ ਗੁੰਡਾਗਰਦੀ ਵਾਲੇ ਬੰਦੇ ਬੈਠੇ ਆ, ਚਾਲੀ ਪਰਸੈਂਟ ਬੰਦੇ ਕ੍ਰਿਮੀਨਲ ਬੰਦੇ ਬੈਠੇ ਆ ਤੇ ਬਲਾਤਕਾਰੀ ਬੰਦੇ ਬੈਠੇ ਆ। ਮੰਨ ਲਓ ਗਾਂ 'ਚ ਬੰਬ ਧਮਾਕੇ ਕਰਨ ਵਾਲੀਆਂ ਐਮਪੀ ਦੀਆਂ ਟਿਕਟਾਂ ਲੜ ਕੇ ਜਿਹੜੀਆਂ ਉਹ ਬੀਜੇਪੀ ਦੇ ਵਿੱਚ ਬੈਠੀ ਆ। ਜਿਹੜਾ ਕੋਈ ਬੁਰਾ ਕੰਮ ਕਰਦਾ ਤੇ ਉਹ ਬੀਜੇਪੀ ਦੇ ਵਿੱਚ ਚਲਿਆ ਜਾਂਦਾ, ਉੱਥੇ ਜਿਹੜੀ ਕਿ ਖੁੱਲ੍ਹਾ ਸਾਰੀ ਜੋ ਮਰਜ਼ੀ ਕਰੋ ਤੁਸੀਂ। ਜਾਣੀ ਕਿ ਅੰਮ੍ਰਿਤਪਾਲ ਸਿੰਘ ਨੂੰ ਹੁਣ ਜਿਹੜਾ ਹਾਈ ਕੋਰਟ ਵੱਲੋਂ ਵੀ ਇਹ ਆਦੇਸ਼ ਦਿੱਤਾ ਗਿਆ ਕਿ ਜਿਹੜਾ ਕਿ ਪੈਨਲ ਸਰਕਾਰ ਦਾ ਬਣਿਆ, ਜਿਹੜੀ ਦੇਖ ਰੇਖ ਕਰ ਰਹੀ ਆ, ਉਹਨਾਂ ਨੂੰ ਸੱਤ ਦਿਨਾਂ ਦਾ ਫੈਸਲਾ ਕਿ ਉਹੀ ਸਰਕਾਰ ਕਰੂਗੀ। ਜਾਣੀ ਕਿ ਇੱਕ ਆਪਣਾ ਪੈਂਦਾ ਛਡਾ ਲਿਆ। ਜਾਣੀ ਇੱਕ ਪੰਜਾਬੀ ਕਹਾਵਤ ਆ ਕਿ ਕੋਈ ਗੱਡਾ ਲੈਣ ਆਇਆ ਸੀ, ਕਹਿੰਦਾ ਗੱਡੇ ਨਾਲ ਤਾਂ ਸਾਡਾ ਕੱਟਾ ਬੰਨਿਆ ਪਿਆ।
ਇਹ ਨਹੀਂ ਕਿਹਾ ਕਿ ਭਾਈ ਮੈਂ ਕੱਟੇ ਨੂੰ ਖੋਲ ਕੇ ਪਰੇ ਬੰਨ ਦਿੰਨਾ। ਜਵਾਬ ਦੇਖੋ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ। ਹਾਈ ਕੋਰਟ ਨੇ ਉਹੀ ਜਿਹੜਾ ਜਿਹੜੀ ਸਰਕਾਰ ਕਹਿੰਦੀ ਆ ਇਹ ਬਦਮਾਸ਼ ਆ, ਇਹ ਗੈਂਗਸਟਰ ਆ, ਇਹ ਅੱਤਵਾਦੀ ਆ, ਇਹ ਵੱਖਵਾਦੀ ਆ, ਮਾਹੌਲ ਖਰਾਬ ਕਰੂਗਾ, ਉਸੇ ਨੂੰ ਕਹਿ ਦਿੱਤਾ ਕਿ ਤੁਸੀਂ ਨਿਪਟਾਰਾ ਕਰੋ। ਉਹ ਭਾਈ ਕਿਵੇਂ ਕਰਨਗੇ? ਉਹ ਤਾਂ ਪਹਿਲੀ ਦਲੀਲਾਂ ਦੇ ਰਹੇ ਆ ਕਿ ਇਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ। ਤੇ ਕਹਿਣ ਦਾ ਭਾਵ ਕਿ ਜਿਹੜੀਆਂ ਬਹੁਤ ਸਾਰੇ ਐਸੇ ਫੈਸਲੇ ਨੇ ਜਿਹੜੇ ਸਰਕਾਰਾਂ ਗਲਤ ਵੀ ਕਰ ਰਹੀਆਂ ਤੇ ਚੰਗੇ ਵੀ ਕਰ ਰਹੀਆਂ ਨੇ। ਮੈਂ ਇਹ ਸੋਚਦਾ ਹੁੰਨਾ ਕਿ ਜਿਹੜਾ ਬੰਦਾ ਭਾਈ ਜਿੱਤ ਗਿਆ, ਚਾਹੇ ਮਾੜਾ ਸੀ ਜਾਂ ਇੱਕ ਮਰਜ਼ੀ ਸੀ, ਪਰ ਮਾੜਾ ਤੁਸੀਂ ਦੇਖਿਆ ਕੀ ਆ, ਲੋਕ ਮਾੜਾ ਬਣਾ ਰਹੇ ਆ। ਅੱਜ ਲੱਖੇ ਸਿਧਾਣੇ ਤੇ ਲੋਕ ਟਰੋਲ ਕਰੀ ਜਾ ਰਹੇ ਆ ਜੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵਿੱਚ ਆ ਗਿਆ। ਜੇ ਕਾਂਗਰਸ ਵਿੱਚ ਵਗ ਜਾਂਦਾ ਫਿਰ ਖੁਸ਼ ਹੋ ਜਾਂਦੇ, ਜੇ ਬੀਜੇਪੀ ਦੇ ਵਿੱਚ ਵਗ ਜਾਂਦਾ ਫਿਰ ਤੁਸੀਂ ਕਹਿਣਾ ਸੀ ਭਾਈ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਇਹ ਗੱਦਾਰ ਆ, ਇਹ ਦੀਪ ਸਿੱਧੂ ਨਾਲ ਲੜਿਆ, ਇਹ ਫਲਾਨਾ ਗਾ, ਇਹ ਧੌਂਕਾ ਗਾ। ਜਾਣੀ ਕਿ ਬੰਦੇ ਨੂੰ ਸੁਧਰਨ ਦਾ ਮੌਕਾ ਹੀ ਨਹੀਂ ਦਿੰਦੇ ਕਿ ਬੰਦਾ ਚੰਗੇ ਕੰਮ ਨਾ ਕਰੇ, ਜਾਣੀ ਕਿ ਮਾੜੇ ਕੰਮ ਕਰੇ ਲੋਕ ਫਿਰ ਖੁਸ਼ ਹੈ ਇਹ ਵੀ ਗੈਂਗਸਟਰ ਆ, ਕਿ ਗੈਂਗਸਟਰ ਰਹਿਣਾ ਸੀ ਇਹਨੇ, ਲੋਕਾਂ ਦੇ ਜਿਹੜਾ ਧੀਆਂ ਪੁੱਤਾਂ ਤੋਂ ਫਰੌਤੀਆਂ ਮੰਗਣੀਆਂ ਸੀ ਇਹਨੇ, ਫਿਰ ਜਾ ਕੇ ਲੋਕ ਖੁਸ਼ ਸੀ। ਕਹਿਣ ਦਾ ਭਾਵ ਕਿ ਲੋਕ ਕਿਸੇ ਪਾਸੇ ਨਹੀਂ ਮਾਣ। ਜੇ ਬੰਦਾ ਸਹੀ ਰਸਤੇ ਤੇ ਤੁਰਦਾ ਉਹਨੂੰ ਤਾਂ ਵੀ ਨਹੀਂ ਤੁਰ ਦਿੰਦੇ, ਜੇ ਮਾੜੇ ਤੇ ਤੁਰਦਾ ਉਹਨੂੰ ਮਾੜਾ ਦਾ ਫਿਰ ਵੀ ਕਹਿੰਦੇ ਆ, ਚੰਗੇ ਨੂੰ ਤੁਰਦਾ ਚੰਗੇ ਨੂੰ ਵੀ ਮਾੜਾ ਕਹਿੰਦੇ ਆ। ਇਸ ਕਰਕੇ ਜਿਹੜਾ ਇਹ ਅੱਜ ਗੱਲਾਂ ਬਾਤਾਂ ਸੀ ਤੁਹਾਡੇ ਨਾਲ, ਅੱਜ ਵਿਚਾਰ ਵਟਾਂਦਰੇ ਸੀ ਜਿਹੜੇ ਇਹ ਤੁਹਾਡੇ ਨਾਲ ਕੀਤੇ ਆ, ਇਹਦੇ ਵਿੱਚ ਤੁਸੀਂ ਦਲੀਲਾਂ ਦੇ ਨਾਲ ਆਪਣੇ ਜਵਾਬ ਜ਼ਰੂਰ ਦੇ ਦਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।